ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚ, ਚੋਪੜੇ ਮੁਹੱਲੇ ਦੇ ਵਿੱਚ ਤੇ ਅਮਨਦੀਪ ਵੀਰ ਦੇ ਕੋਲ। ਅੱਜ ਫਿਰ ਤੁਹਾਡੇ ਲਈ ਮਿੱਤਰੋ ਜਾਨਵਰ ਲੈ ਕੇ ਆ ਗਿਆ ਤਿੰਨ, ਤੇ ਤਿੰਨੇ ਜਾਨਵਰ ਤੁਹਾਨੂੰ ਵਿਖਾਉਣੇ ਆ ਕਮਾਲ। ਦੋ ਤਾਂ ਮਈਆਂ ਵਿਖਾਉਣੀਆਂ ਮਿੱਤਰੋ, ਇੱਕ ਤਾਂ ਵਿਖਾਉਣੀ ਤੁਹਾਨੂੰ ਚੰਗੇ ਦੁੱਧ ਵਾਲੀ ਗੱਬਣ ਮਹੀਂ ਆ, ਤੇ ਇੱਕ ਸੂਈ ਸਵਾਈ ਤਿਆਰ ਦੁੱਧ ਵਾਲੀ ਮਹੀਂ ਆ, ਤੇ ਇੱਕ ਵਿਖਾਉਣੀ ਤੋਕੜ ਗੱਬਣ ਤੇ ਮਗਰਾ ਤੋਕੜ ਗੱਬਣ ਦੇ ਨੀਲੀ ਰਾਵੀ ਦਾ ਕੱਟਾ। ਸ਼ੁਰੂਆਤ ਕਰਦੇ ਆ ਤੋਕੜ ਗੱਬਣ ਤੋਂ ਆਪਾਂ, ਤੇ ਵੀਹ ਕਿਲੋ ਵਾਲੀ ਮੈਂ ਐਂਡ ਤੇ ਵਿਖਾਉਣੀ ਆ ਤੁਹਾਨੂੰ, ਸਾਰੀ ਡਿਟੇਲ ਲੈਣੀ। ਸਤਿ ਸ਼੍ਰੀ ਅਕਾਲ ਅਮਨਦੀਪ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ?
ਹਾਂ ਵਧੀਆ, ਚੜ੍ਹਦੀ ਕਲਾ।
ਚਲੋ ਸ਼ੁਕਰ ਆ। ਅੱਛਾ ਅਮਨਦੀਪ ਬਾਈ, ਅੱਜ ਤਿੰਨ ਜਾਨਵਰ ਆ ਹਨਾ?
ਤਿੰਨ।
ਠੀਕ ਆ। ਆ ਪਹਿਲੇ ਨੰਬਰ ਤੇ ਮੈਂ ਆ ਜਿਹੜੀ, ਇਹ ਗੱਬਣ ਤੋਕੜ ਆ ਬਾਈ,
ਇਹ ਬਾਈ ਤਿੰਨ ਮਹੀਨੇ ਦੀ ਹੈਗੀ ਆ ਗੱਭਣ, ਚੈੱਕ ਕਰਾਈ ਆਪਣੀ, ਠੰਡਾ ਟੀਕਾ ਲਵਾਇਆ ਹੋਇਆ।
ਚੈੱਕ ਪਾਸ ਆ। ਠੀਕ ਆ, ਠੀਕ ਆ ਬਾਈ।
ਤੇ ਦੁੱਧ ਇਸ ਲਈ ਸਾਢੇ ਕੁ ਪੰਜ ਕਿਲੋ।
ਸਾਢੇ ਪੰਜ ਕਿਲੋ ਦੋਵਾਂ ਟਾਈਮਾਂ ਦਾ ਬਾਈ।
ਹਾਂ, ਦੋ ਟਾਈਮਾਂ ਦਾ ਮਿਲਦੀ ਆਈ ਬਸ ਸੀਲ ਸੂਲ ਬਹੁਤ ਨਾਲ ਆਪਾਂ ਚੁਆ ਦੂਆਂ।
ਅੱਛਾ, ਮਿਲਦੀ ਕਿਵੇਂ ਆ ਵੀਰੇ?
ਹੁਣ ਵੇਖੀ ਧਾਰਾ ਮਾਰ ਕੇ ਆਈ ਬਾਹਰ ਮਾਰ ਕੇ ਸਭ ਬਹਿ ਜਾ।
ਅੱਛਾ, ਐਂ ਐਂ ਪੈ ਜਾਂਦੀਆਂ ਇਹ, ਠੰਡੀ ਆ ਚੋਣ ਨੂੰ ਹੈ।
ਚੋਣ ਠੰਡੀ ਬਹੁਤ ਆ ਤਿੰਨਾਂ ਮਹੀਨੇ ਦੀ।
ਅੱਛਾ, ਗੱਬਣ ਤਿੰਨਾਂ ਮਹੀਨਿਆਂ ਦੀ ਆ ਬਾਈ। ਠੀਕ ਆ ਬਾਈ। ਵੱਡੀ ਝੋਟੀ, ਕੱਦ ਕੁੱਦ ਬਹੁਤ ਆ ਹਨਾ।
ਹਾਂ, ਰੁੱਤ 'ਚ ਬਹੁਤ ਸੂੰਦੀ ਆ ਬਈ ਇਹ।
ਹੂੰ, ਬਾਜ਼ਾਰ ਚੰਗੇ ਜੇ ਤਿਆਰ ਹੋਊਗੀ।
ਚੌਥੇ ਮਹੀਨੇ ਬਈ ਸੂੰਦੀ ਜਾ ਕੇ, ਹਿਸਾਬ ਲਾ ਕੋਲੋਂ ਕਣਕਾਂ ਵੱਢੀਆਂ ਫੜੀਆਂ ਇਹਦੇ।
ਹਾਂ ਤੇ ਉਦੋਂ ਹਾਂ ਤੇ ਉਦੋਂ ਹਲਚਲ ਜੀ ਪੂਰੀ ਹੋਈ। ਹੂੰ, ਬਾਕੀ ਥਣ ਲੇਵੇ ਦੀ ਵੀ ਚੰਗੀ ਆ ਯਾਰ ਜੀ।
ਫੱਗਣ ਚੇਤ ਚ ਆਉਂਦੀ ਹੈ, ਚੇਤ ਚ ਆਉਂਦੀ, ਚੇਤ ਕੇ ਵਿਸਾਖ ਚ ਆਉਂਦੀ ਉਦੋਂ।
ਹੂੰ ਹੂੰ ਨਹੀਂ, ਕੱਦ ਕੁੱਦ ਝੋਟੀ ਦਾ ਟਿਕਾਣਾ ਚੰਗਾ ਯਾਰ। ਬੱਚਾ ਆ ਗਿਆ ਨੀਲੀ ਰਾਵੀ ਦਾ ਕੱਟਾ ਹੈ।
ਹਾਂ ਬਈ, ਨਾ ਕੱਟੇ ਦੇ ਵਿੱਚ ਮਿਲ ਪੈਂਦੀ ਆ, ਪਰ ਲੋੜ ਨਹੀਂ ਆਈ ਮਿਲ ਪੈਂਦੀ ਆ, ਸੀਲ ਬਹੁਤ ਆ, ਬੱਚੇ ਦੇ ਮਿਲ ਪੈਂਦੀ ਆ, ਜੇ ਮਰਜ਼ੀ ਹੋ ਲੋ।
ਇਹ ਮਿਲਦੀ ਕੱਟੇ ਦੀ? ਹਾਂ ਸੀਲ ਠੀਕ ਆ। ਹੁਣ ਐ ਜੇ ਆਪਾਂ ਲਵਾਉਣੀ ਆ ਧਾਰਾਂ ਮਰਾ ਲੈਂਦੀ ਐ?
ਹਾਂ ਦਵਾਈ ਮੈਂ ਮਾਰ ਕੇ ਦੇਊਂ ਤਾਂ ਹੁਣੇ।
ਮਾਰਦੇ ਫਿਰ, ਮਾਰ ਛੱਡ ਦੇ ਮਾੜਾ। ਲੈ ਮਿੱਤਰੋ, ਐਂ ਹੀ ਇਹਨੇ ਕਰਮ ਵਾਲੀ ਨੇ ਮਿਲ ਪੈਣਾ, ਧਾਰ ਦਿੱਤੀ ਤੇ ਬਾਈ ਹੁਣੀਆਂ ਦਾ ਵੀ ਨੇ ਪਸਮੋਣਾ ਵੇਖੀ ਜਾਇਓ ਹੁਣ। ਐ ਨਾ ਨਾ ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਜਲਾਪਣ ਝੋਟੀ ਦੇ ਵਿੱਚ, ਨਾਲੇ ਉੱਪਰੇ ਬੰਦੇ ਕੋਲੇ ਖੜਿਆ, ਮੁੱਠ ਕੋ ਪਾਲੇ ਆਟਾ ਤੇ ਮਿੱਤਰੋ ਦੇ ਦੁੱਧ ਸਾਢੇ ਪੰਜ ਕਿਲੋ ਤਿੰਨਾਂ ਮਹੀਨਿਆਂ ਦੀ ਹੈਗੀ ਗੱਬਣ, ਚੱਕ ਪਾਸ। ਲੈ ਆ ਗਈ ਇਹ ਤਾਂ ਹਨਾ, ਮਿੰਟ ਹੀ ਲਾਉਂਦੀ ਕਿ ਨਹੀਂ? ਨਹੀਂ ਠੀਕ ਆ ਯਾਰ, ਜਲਾਪਣ ਬਹੁਤ ਆ ਝੋਟੀ ਦੇ ਵਿੱਚ, ਤੋਕੜ ਗੱਬਣ। ਲੈ
ਐ ਚੋਈ ਵੇਖ ਸਰਵੇ
ਹੂੰ ਵਾਕਈ। ਅੱਛਾ, ਇਹ ਦੂਜਾ ਕਿਵੇਂ ਸੂਏ ਕਿੰਨਵੇਂ ਲਈ ਗੱਬਣ ਹੈ ਬਾਈ?
ਧਾਰਾ ਮਾਰ ਦੇ।
ਸੂਏ ਕਿੰਨਵੇਂ ਲਈ ਗੱਬਣ ਹੈ?
ਇਹ ਦੂਜੇ ਵਾਸਤੇ।
ਦੂਜੇ ਵਾਸਤੇ ਹੈ।
ਹਾਂ,
ਠੀਕ, ਦੁੱਧ ਤਾਂ ਦਸ ਗਿਆਰਾਂ ਕਿਲੋ ਦਿੱਤਾ ਹੋਣਾ ਤਾਜੀ ਨੇ।
ਇਹਨੇ ਬਾਰਾਂ ਕਿਲੋ ਦਿੱਤਾ ਬਾਈ।
ਹੂੰ ਵਾਕਈ ਇਹ ਚਵਾ ਚੰਗਾ। ਦੂਜੇ ਜੋ ਮਾਰਦੇ।
ਬਸ ਠੀਕ ਹੈ, ਫਿਰ ਚੋਲੀ ਕੋਈ ਨਾ, ਬਾਅਦ 'ਚ ਛੱਡ ਦੇ
ਤੇ ਉਹਦੇ ਹੁਣ ਇੱਕ ਮਿੰਟ ਲੱਗਣਾ।
ਚੋਲਾ, ਫਿਰ ਰੋਕ ਲਾ। ਲੈ ਮਿੱਤਰੋ, ਆਹ ਚਿੰਦੇ ਥੱਲੇ ਦੁੱਧ ਇੱਕ ਟਾਈਮ ਦਾ ਦੇਖ ਲਓ। ਅੱਛਾ, ਇਹ ਸੀਗੀ ਤੋਕੜ ਗੱਭਣ। ਇਹਦਾ ਰੇਟ ਬਾਈ ਕੀ ਆ ਆਪਣੇ ਵੀਰੇ?
ਇਹ ਰੇਟ ਯਾਰ ਪਝੱਤਰ ਹਜ਼ਾਰ ਰੁਪਏ।
ਪਝੱਤਰ ਹਜ਼ਾਰ ਰੁਪਇਆ ਕੱਟੇ ਸਣੇ ਹੈ।
ਕੱਟਾ ਸਣੇ।
ਠੀਕ ਆ ਬਾਈ। ਲੈ ਮਿੱਤਰੋ, ਕੱਟਾ ਵੀ ਨਾ, ਹਾਂ ਕੱਟਾ ਵੀ ਨਾਲ ਆ, ਤਿੰਨਾਂ ਮਹੀਨਿਆਂ ਦੀ ਗੱਭਣ ਵੀ ਆ, ਠੰਡੀ ਸੀਲ ਵੀ ਅਮਰੀਕਨ ਗਾਂ ਵਾਂਗੂ।
ਪੰਜ ਹਜ਼ਾਰ ਦਾ ਕੱਟਾ ਹੀ ਆ ਮਗਰੀ ਯਾਰ।
ਵੱਡੀ ਗੱਲ ਇਹ ਤੋਕੜ ਗੱਭਣ ਆ, ਚੈੱਕ ਪਾਸ ਆ। ਅੱਛਾ ਬਾਈ, ਇਹ ਦੋ ਨੰਬਰ ਤੇ ਮੈਂ ਜਿਹੜੀ ਆਪਣੇ ਬਾਈ।
ਇਹ ਬਈ ਰਾਜਸਥਾਨ ਨੂੰ ਆਈ ਆ ਮੈਂ, ਠੀਕ ਆ।
ਠੀਕ ਆ, ਹਾਂ ਚਾਰ ਮਹੀਆਂ ਆਈਆਂ ਰਾਜਸਥਾਨ।
ਉਹ ਤੇ ਹੈਗੀਆਂ ਚਾਰ ਆ, ਇੱਕ ਵੈਗੀ ਆ ਨਾਲ ਦੀ ਉਹ ਤੇ ਤਿੰਨ ਦੋ ਹੈਗੀਆਂ ਹੋਰ, ਉਹ ਪੱਠੇ ਨਹੀਂ ਚੱਕੇ ਉਹਨਾਂ ਨੇ ਹਜੇ।
ਠੀਕ ਆ ਬਾਈ। ਅੱਛਾ ਹਾਂ ਜੀ, ਉਹ ਜੀ ਨਹੀਂ ਲਾਇਆ, ਉਹ ਵੀ ਤਿਆਰ ਕਰਕੇ ਪਾਵਾਂਗੇ।
ਹਾਂ, ਉਹ ਫੇਰ ਕੇ ਪਾਵਾਂਗੇ, ਇਹ ਤਾਂ ਕੱਲੀ ਦੀ ਪਾਤੀ।
ਠੀਕ ਠੀਕ ਆ ਬਾਈ, ਇਹ ਤਿਆਰ ਆ। ਇਹਦੇ ਫਿਰ ਦੁੱਧ ਕਿੰਨਾ ਪਿਆ?
ਹਾਂ, ਇਹ ਤਿਆਰ ਆ, ਦੁੱਧ ਬਾਰਾਂ ਕਿੱਲੋ ਹੈ ਥੱਲੇ ਬਾਈ।
ਬਾਰਾਂ ਕਿਲੋ ਦੁੱਧ ਆ। ਇਹਦਾ ਬੱਚਾ ਕਿਹੜਾ ਆ ਗਿਆ ਬਈ?
ਹਾਂ, ਔਰਲਾ ਕੱਟਾ ਹਜੇ ਬਈ ਮੈਂ ਨਾ ਪੂਰਾ ਜੀ ਲਾਇਆ, ਮੈਂ ਉਹ ਚੌਦਾਂ ਕਿੱਲੋ ਦੇਊ ਆਰਾਮ
ਆ ਕੱਟਾ ਉਰਲਾ ਚੌਦਾਂ ਤੱਕ। ਰਾਜਸਥਾਨ ਦੀ ਮੈਂ ਦੁੱਧੋਂ ਖਰੀ ਬਹੁਤ ਆ ਯਾਰ, ਪਤਾ ਨਹੀਂ।
ਦੁੱਧ ਦੇਊਗੀ, ਆਰਾਮ ਨਾਲ ਚੌਦਾਂ ਕਿੱਲੋ ਦੇਊਗੀ।
ਹੂੰ ਅੱਛਾ ਬਈ, ਚਵਾਈ ਕਿਵੇਂ ਲੱਗੀ ਇਹਨੂੰ?
ਚੁਆਈ ਜੀ ਬਹੁਤ ਚੰਗੀ, ਇਹਦਾ ਵੀ ਧਾਰਾ।
ਸੂਆ ਕਿੰਨਵਾਂ ਸੂਈ ਐ ਕੀ ਇਹ?
ਇਹ ਦੂਜਾ।
ਦੂਜਾ ਸੂਆ।
ਹਾਂ,
ਅੱਛਾ, ਰੇਟ ਪਾਈ ਜਾਂਦਾ
ਇਹ ਰੇਟ ਇੱਕ ਵੀਹ ਆ,
ਇੱਕ ਵੀ ਮਾਨਤਾਨ ਹੋ ਜੂ ਵਿੱਚੋਂ।
ਤੇ ਕਰ ਦਿਆਂਗੇ ਮਾਨ ਤਾਂ।
ਠੀਕ ਹੈ ਬਿੱਲਾ ਮਿੱਤਰੋ, ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਜਾਂਦੀ ਤੇ ਬਾਰਾਂ ਕਿਲੋ ਦੁੱਧ ਰੈਡੀ ਆ, ਚੌਦਾਂ ਕਿਲੋ ਦੁੱਧ ਦਊਗੀ। ਮੈਂ ਲੇਵੇ ਭਾਂਡੇ ਵਾਲੀ ਆ, ਨਵਾਂ ਹਾਨ ਵੇਖ ਅੰਗਾਂ ਉਂਗਾਂ ਦੀ, ਮੈਂ ਲੇਵੇ ਭਾਂਡੇ ਵਾਲੀ ਆ, ਵਜੂਦ ਵਾਲੀ। ਲਿਆ ਬਾਈ, ਚਵਾਈ ਚਵਾਈ ਦੀ ਬਹੁਤ ਚੰਗੀ ਆ ਬਾਈ ਆ।
ਥਾਣਾ ਰੇ ਮਾਰਦੇ ਮੁੜ ਕੇ ਪਤਾ ਅਗਲੇ ਕਈ ਨੇ ਦੁਬਾਰਾ ਦੁਬਾਰਾ ਕਹਿਣਗੇ ਵੀਡੀਓ ਪਾਈ ਵੀਡੀਓ ਪਾਈ ਕਿਰਾਂ ਦਿਖਾ ਦੇ ਸਾਰਾ, ਦਿਖਾ ਦੇ ਚੱਜ ਨਾਲ, ਅੱਗੋਂ ਪਿੱਛੋਂ ਗੈਪ ਗੂਪ ਜਿਹਾ ਸਾਰਾ ਕੁਝ।
ਹੂੰ ਨਹੀਂ ਨਹੀਂ ਵਿਖਾਉਣੇ ਥਣ ਮੈਂ ਨਾ ਬਣਦੇ ਆ, ਸਿੰਘ ਸੁੰਗ ਵਿਖਾ ਦੇ, ਵੇਖ ਕਿੱਡਾ ਸੋਹਣਾ ਇਹਨੂੰ। ਲੈ ਹੁਣ ਲੇਵੇ ਤੇ ਲੈ ਵੀ ਪੁੱਤ, ਦੋਵਾਂ ਕੰਨੀਆਂ ਤੋਂ, ਪਾਸਿਆਂ ਤੋਂ ਲੇਵਾ ਦੋਵਾਂ ਪਾਸਿਆਂ ਤੋਂ ਵਿਖਾ ਦੇ, ਫਿਰ ਪਿੱਛੋਂ ਵਿਖਾ ਦੀ।
ਛੱਡ ਦੇ ਛੱਡ ਦੇ
ਪਹਿਲਾਂ ਪਿੱਛੋਂ ਲੱਗ ਜਾ ਜਾਂ ਅੱਗੋਂ ਲਾਉਣਾ।
ਸਰ ਬਈ ਗਾੜੀ ਢਾਈ ਕਿੱਲੋ ਦੀ ਆ ਮੈਂ ਦੀ।
ਮੈਂ ਦੀ ਹੈ ਹਾਂ, ਜਿਹੜੀ ਮੈਂ ਦੀ ਗਾੜੀ ਚੰਗੀ ਆ ਯਾਰ, ਉਹਨੇ ਦੁੱਧ ਤਾਂ ਦੇਣਾ ਹੀ ਦੇਣਾ ਬਾਈ।
ਹਾਂ
ਆਵੇ ਅੱਗੋਂ ਕਿੱਡੀ ਚੰਗੀ, ਪਿੱਛੋਂ ਵੀ ਚੰਗੀ ਆ, ਪਰਲੇ ਪਾਸੇ ਵੀ ਵਿਖਾ ਦੇ ਇਹਨੂੰ ਕਰ। ਗੈਪ ਆ ਜਿਹੜਾ ਚੰਗਾ ਥਣਾਂ ਦੇ ਵਿੱਚ ਬਾਈ। ਆ ਕੱਟਾ ਇਹਦੇ ਮਗਰ ਹੀ ਆ ਬਾਈ।
ਹੂੰ ਲਾ ਕੇ ਕੁਛ ਬੱਚਾ ਦਿਖਾ ਦੇ।
ਹਾਂ ਲੈ ਬੱਚਾ ਛੱਡ ਇਹਦੇ, ਧਾਰਾਂ ਵਿਖਾਈ ਜਾਂਦੀਆਂ ਵੀ ਦੋ ਦੋ ਆਪਾਂ। ਲੈ
ਹਾਂ,
ਲੈ ਮਿੱਤਰੋ, ਬੱਚਾ ਲਾਤਾ, ਇਹਦੀਆਂ ਵੀ ਧਾਰਾਂ ਤੁਹਾਨੂੰ ਮੈਂ ਵਿਖਾ ਦਿੰਦਾ ਮਾਰ ਕੇ ਕਰਮ ਵਾਲੀ ਦੀਆਂ। ਸਾਢੇ ਕੁ ਚਾਰ ਵਜੇ ਮੈਂ ਵੀਡੀਓ ਬਣਾ ਰਿਹਾ, ਸ਼ਾਮ ਦਾ ਟਾਈਮ ਹੀ ਸੀ ਚਵਾਈ ਦਾ ਹੀ, ਫਿਰ ਮੈਂ ਕਿਹਾ ਵੀ ਜ਼ਰੂਰ ਵਿਖਾਈ ਦਿੰਦੇ ਆ ਚਵਾਈ ਜਿਹੜੀਆਂ, ਫਾਈਨਲ ਹੋ ਜਾਊਗਾ ਕੰਮ, ਕਿਉਂਕਿ ਅੱਧੀ ਮੈਂ ਪਾਸ ਹੋ ਜਾਂਦੀ ਹੈ। ਜਿਹੜਾ ਬੰਦਾ ਪਾਰਖੂ ਉਹ ਚਵਾਈ ਵੇਖ ਕੇ ਮੈਂ ਪਰਖ ਲੈਂਦਾ ਹੁੰਦਾ ਵੀ ਮੈਂ ਕੀ ਕਰੂਗੀ। ਰੋਕ ਲੈ ਮਿੱਤਰੋ, ਆ ਗਈ ਆ ਮੈਂ ਐਨ ਪਸਮਾ ਖਿੱਚ ਕੇ ਜੁੰਮ ਵਿਖਾ ਦੇ ਮਾੜਾ ਜਿਹਾ। ਹਾਂ ਠੀਕ। ਲੈ ਬਾਈ ਮਾਰ ਦੇ
ਬਾਈ ਇੱਥੇ ਖੜੀ ਦੀ ਮਾਰ।
ਨਹੀਂ ਨਹੀਂ ਇੱਧਰ ਕਰ ਲਈਏ, ਕੋਈ ਚੱਕਰ ਆਏ ਨਹੀਂ ਹਿਲਦੀ।
ਬਾ।
ਵੇਖ ਲਾ ਥਾਂ ਥਾਂ ਦਿਖਾ ਦੇ, ਇੱਕੋ ਜਿਹਾ ਕੋਈ ਅਗਲਾ ਪਾਸਾ ਨਹੀਂ ਕੋਹ ਨਹੀਂ, ਮੈਂ ਨੂੰ ਜਿਵੇਂ ਮਰਜ਼ੀ ਆ।
ਹੂੰ ਹਾਂ ਸਾਰੀ ਚੰਗੀ ਆ ਮੈਂ ਯਾਰ।
ਕੋਈ ਗਾੜੀ ਚੋਂ ਖਿੱਚ ਕੇ ਜਗਾ ਦਿਖਾ ਦੇ ਗਾੜੀ, ਬਾਅਦ ਚ ਮਗਰਲਾ ਆਪਣੇ ਰਹਿੰਦੀ।
ਹੂੰ ਗਾੜੀ ਦਾ ਅੱਡ ਚੋਦੀ, ਪਛਾੜੀ ਦਾ ਅੱਡ ਚੋਦੇ, ਕੁਛ ਨਹੀਂ ਹੁੰਦਾ। ਵੀਡੀਓ ਲੰਮੀ ਦਾ ਮੁੰਡਾ ਆਪਾਂ ਖਿੱਚਦੇ ਮਾੜਾ ਜਿਹਾ।
ਇਹ ਚਵਾਈ ਸਰ
ਕੱਟੀ ਵੀਡੀਓ ਰੋਕੀ ਨਾ। ਦੇਖੋ ਮਿੱਤਰੋ ਕਿਹਨਾਂ ਦੀ ਚਵਾਈ, ਤੁਹਾਨੂੰ ਗਾੜੀ ਦਾ ਦੁੱਧ ਵਿਖਾਉਣਾ ਮੈਂ ਕਿੰਨਾ ਹੋਊਗਾ ਇਹਦਾ। ਮੈਂ ਰੋਕਦਾ ਨਹੀਂ, ਵੀਡੀਓ ਪਿਊਸ ਨਹੀਂ ਕਰਦਾ, ਸਿੱਧੀ ਚੱਲੀ ਜਾਊ। ਤੇ ਸੁਭਾਅ ਬਹੁਤ ਚੰਗਾ ਹੈ ਨਾ।
ਬਹੁਤ ਚੰਗਾ ਜਵਾਬ ਮੈਂ ਪੋਲੀ ਪਾਲੀ ਬਹੁਤ ਆ, ਮੋਟੀ ਬਹੁਤ ਆ।
ਹੂੰ ਚੰਗੀ ਮੈਂ ਦਾ ਯਾਰ ਚੰਗਾ ਰੁਤਬਾ ਹੀ ਹੁੰਦਾ ਹਨਾ। ਹੂੰ ਆਉਂਦੀ ਕਿ ਨਹੀਂ ਬਾਲਟੀ ਮਾਰਦੀ ਛੱਲਾ ਦਾ। ਇੱਕ ਗੱਲ ਹੈਗੀ ਆ, ਪਸ਼ੂ ਵੀ ਸਵਾਦ ਜਿਹੜਾ ਜਿੰਦੀ ਚਵਾਈ ਚੰਗੀ, ਸਵਾਦ ਵੀ ਉਹਨੂੰ ਹੀ ਆਉਂਦਾ ਚੋਣ ਦਾ ਹਨਾ।
ਹੂੰ
ਉਹ ਜੀ ਆਪ ਹੀ ਕਰਦਾ ਚੋਣ ਨੂੰ।
ਇਹ ਤਾਂ ਨਹੀਂ ਆ ਚੁਰਲ ਚ ਹੈ
ਹੂੰ
ਦਵਾਈ ਵੀ ਦੁੱਧ ਦੇ ਸਿਰ ਤੇ ਹੋਣੀ।
ਹੂੰ
ਜਾਂ ਸਰ ਮੈਂ ਦੁੱਧ ਹੀ ਨਾ ਮੈਂ ਉਹਦੇ ਚਵਾਈ ਵੀ ਕੀ ਵੀ।
ਹਾਂ, ਇਹ ਤਾਂ ਗੱਲ ਹੈ ਬਾਈ, ਉੱਤੋਂ ਨਾ ਪ੍ਰੈਸ਼ਰ ਬਣਾਉਂਦਾ ਹੋਇਆ ਫੇਰ ਹੀ ਆ ਬਾਈ।
ਹਾਂ
ਹੁਣ ਮੰਨ ਲਾ ਜਿਹਨੇ ਉੱਤੋਂ ਲਾਤਾ, ਜਿਹਨੇ ਸਾਰਾ ਪ੍ਰੈਸ਼ਰ ਬਣਾਤਾ, ਚਵਾਈ ਉਹਦੀ ਚੰਗੀ ਆ।
ਹਾਂ ਮੁੜ ਕੇ ਵੇਖੀ ਲੇਵਾ ਵੇਖਿਆ ਸਾਫ਼ ਕਰ ਦੇਣਾ ਨੇ।
ਅੱਛਾ ਇਹਦਾ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਆ, ਦੇਣੀ ਕਿੰਨੇ ਦੀ ਆਪਾਂ ਇਹ?
ਇੱਕ ਕਰ ਦਿਆਂਗੇ ਮਾਨਤਾ ਨਹੀਂ ਆਪਾਂ ਕਰ ਦਿਆਂਗੇ, ਮੋੜਨਾ ਨਹੀਂ ਵੀ ਭੈਣ ਭਰਾ।
ਖੁੱਲਾ ਕਰਦੇ ਆ, ਠੀਕ ਹੈ। ਹੂੰ ਤੋਕੜ ਗੱਬਣ ਮੈਂ ਘੱਟ ਮਿਲਦੀ ਪਈ ਹੈ ਨਾ, ਆਹ ਦਿਨਾਂ ਜਾਂਦਾ।
ਹੂੰ ਲੋਕਾਂ ਦੀਆਂ ਮਗਰੋਂ ਚੋਈਆਂ ਨਹੀਂ, ਇਹਦੇ ਗਾੜੀ ਨਹੀਂ ਚੋਈਗੀ।
ਹੂੰ
ਅਗਲਾ ਕਹਿ ਜਾਂਦਾ ਗਾੜੀ ਗਾੜੀ ਹੈ।
ਨਹੀਂ ਸਹੀ ਗੱਲ ਆ, ਮੈਂ ਆਪ ਹੀ ਦੱਸਦੀ ਮੈਂ ਦੀ ਗਾੜੀ ਆ। ਮਾਰਿਆ ਥਣਾ ਨੂੰ ਆਪਾਂ ਹੱਥ ਵੀ ਨਹੀਂ ਲਾਇਆ, ਅੱਧੀ ਬਾਲਟੀ ਤਾਂ ਗਾੜੀ ਨਹੀਂ ਕਰਤੀ
ਹਾਂ
ਦਿਖਾ ਦਿੰਦੇ ਦਿਖਾ ਦਿੰਦੇ ਥਾਣਾ।
ਹੈ ਹੈ ਹੂੰ
ਮੈਂ ਕਹਿੰਦੀ ਗਾੜੀ ਕੱਟੀ ਅੱਗੇ ਬਹੁਤ ਨਾ ਪੈਸੇ ਸਾਰੇ ਥਾਣਾ।
ਲੈ ਹੁਣ ਗਾੜੀ ਦੇ ਥਣ ਵਿਖਾ ਦੀ। ਲੈ ਮਿੱਤਰੋ ਜਮਾਂ ਥਣ ਖਾਲੀ ਹੋ ਗਏ ਤੇ ਆ ਬਾਲਟੀ 'ਚ ਦੁੱਧ ਆ ਗਿਆ ਗਾੜੀ ਦਾ, ਢਾਈ ਤਿੰਨ ਕਿਲੋ ਦੀ ਗਾੜੀ ਆ। ਮਗਰਲੇ ਥਣ ਵੇਖੋ ਤੁਸੀਂ ਅਜੇ ਭਰੇ ਪਏ ਹੋਵੇ, ਠੀਕ ਆ। ਆ ਗਾੜੀ ਦਾ ਦੁੱਧ ਹੁਣ ਮਾਰਦੀ ਧਾਰਾਂ ਮਗਰਿਆਂ ਦੀਆਂ ਵੀ ਵੀਰੇ। ਨਹੀਂ ਠੀਕ ਆ ਯਾਰ, ਐ ਉਹਦੀ ਬਾਲਟੀ ਦਾ ਗੜਗੜ ਕਰਦੀ ਤਾਂ ਨੂੰ ਹਨਾ। ਚੱਲ ਵੀ ਕਰ ਲਾ ਪਿਓ ਸੁਰ। ਲੈ ਮਿੱਤਰੋ ਬਾਲਟੀ ਕਰਤੀ ਕਿਨਾਰਿਆਂ ਦੇ ਤੇ ਇੱਕ ਥਣ ਛੱਡਤਾ ਬੱਚੇ ਲਈ ਮਗਰ ਲਈ।
ਇਹ ਬਈ ਆਂਦਾ ਵੀ ਚੌਦਾਂ ਹੀ ਤੇਰਾਂ ਹੋਊ, ਕਿਲੋ ਘੱਟ ਹੀ ਦੱਸਿਆ ਬਈ।
ਹਾਂ ਹੋਊਗਾ ਬਾਈ ਕੋਈ ਸ਼ੱਕ। ਹਾਂ ਆ ਲੈ ਬਾਈ ਇੱਕੋ ਮਿੰਟ ਦਾ ਥਣ ਵਿਖਾ ਦੇ ਬਈ। ਆਹ ਹਜੇ ਬੱਚੇ ਵਾਸਤੇ ਕਿਲੋ ਡੇਢ ਕਿਲੋ ਦੁੱਧ ਮੈਂ ਦੇ ਥੱਲੇ ਆ, ਕਿਉਂਕਿ ਬੱਚੇ ਨੂੰ ਪਹਿਲਾਂ ਨਹੀਂ ਸੀ ਚੰਗਾਇਆ ਬਾਈ। ਓਕੇ ਅੱਛਾ ਆਏ ਤਾਂ ਹੁਣ ਖੜੀ ਦੁੱਧ ਕਰਦੇ ਆਪਣੇ ਬਾਈ ਪਾਸੇ, ਤੇ ਇੱਕ ਆ ਗਈ ਤੇਰੇ ਕੋਲੇ ਮੈਂ ਇੱਧਰ ਹੈ ਆਉਣੇ ਬਾਈ। ਇਹ ਗੱਭਣ ਆ ਬਾਈ,
ਹੂੰ
ਆਈ ਮਾੜਾ ਜਿਹਾ ਅੱਛਾ, ਇਹ ਕਿੰਨੇ ਕਿੰਨੇ ਦਿਨ ਲੈ ਜੂਗੀ ਬਾਈ?
ਇਹ ਬਾਈ ਮੈਂ ਇਹ ਲਊਗੀ ਪੰਜ ਸੱਤ ਦਿਨ।
ਪੰਜ ਸੱਤ ਦਿਨ ਹੈ, ਛੇ ਤਰੀਕ ਨੂੰ।
ਹਾਂ, ਇਹ ਛੇ ਤਰੀਕ ਨੂੰ ਦਿਨ ਪੂਰੇ ਆ।
ਇਹਦਾ ਕੀ ਰਿਕਾਰਡ ਆ ਆਪਣੇ ਬਾਈ?
ਇਹ ਬਾਈ ਆਪਣਾ ਬੰਦਾ ਯਾਰ ਮਿੱਤਰੀ, ਇਹ ਦੂਜੇ ਸੂਏ ਲੈ ਕੇ ਆਇਆ ਸੀਗਾ ਹਰਿਆਣੇ ਚੋਂ, ਤੇ ਚੌਥੇ ਸੂਏ ਸੂਣਾ ਨੇ।
ਠੀਕ ਆ, ਹੁਣ ਉਹਨੇ ਚੌਥਾ ਸੂਆ ਸੂਣਾ।
ਹਾਂ, ਉਹਨੇ ਦੋ ਸੂਏ ਚੋਈ ਆ ਤੇ ਦੂਜਾ ਤੀਜਾ ਤੇ ਚੌਥਾ ਸੂਣਾ, ਤੇ ਵੀਹ ਕਿਲੋ ਦੇ ਮੈਨੇ ਚੋਇਆ ਇਹਦਾ।
ਠੀਕ ਆ ਬਾਈ। ਹਾਂ, ਇਹਦਾ ਵੀਹ ਕਿਲੋ ਹੈ।
ਹਾਂ ਯਾਰ, ਮੈਂ ਕਿਹਾ ਯਾਰ ਬੰਦਾ ਆਊਗਾ ਸੌਦਾ ਕਰ ਲੇ ਕੋਈ, ਜਿਹਨੇ ਲੈਣੀ ਆ ਫੋਨ ਤੇ ਗੱਲ ਦੀ ਕਰਾ ਦੇ, ਕਹੂਗਾ ਮੈਂ ਉਹਨੂੰ ਘਰੇ ਵੀ ਲੈ ਜਾਊ ਉਹਦੇ ਕੋਲੇ।
ਇਹ ਵੀ ਮੰਨ ਲਾ ਆਪਾਂ ਗੱਲਬਾਤ ਵੀ ਕਰਵਾ ਦਿਆਂਗੇ ਕਿਸੇ। ਹਾਂ ਬਸ ਠੀਕ ਆ ਵੀ, ਮੰਨ ਲਾ ਵੀ ਇਹ ਨਹੀਂ ਗੱਲ ਹੈਗੀ ਵੀ ਕਹਿਤਾ ਵੀਹ ਤੇ ਦਊਗੀ ਬਾਰਾਂ ਤੇਰਾਂ, ਇਹ ਗੱਲ
ਆਪਾਂ ਯਾਰ ਆਪਾਂ ਕਿਹੜਾ ਯਾਰ ਇਹ ਬਸਾਬਾ ਬਾਹਰੋਂ ਲਈ ਆ, ਇੱਥੋਂ ਮੈਂ ਲਈ ਆ, ਆ ਲੋਕਲ ਹੀ ਮੈਂ ਲਈ ਆ,
ਪਿੰਡੋਂ ਹੀ ਲਈ ਆ, ਲੋਕਲ ਹੀ ਹੈ। ਠੀਕ ਆ ਵੀ, ਤਸੱਲੀ ਬਖਸ਼ ਮੈਂ ਆ।
ਡੈਰੀ ਦੀ ਮੈਂ ਮੈਂ ਇਹ ਕਿਹੜਾ ਬਾਹਰੋਂ ਆ, ਠੀਕ ਆ ਨਾ ਗੱਲ?
ਹੂੰ ਹੂੰ ਆਹੋ, ਡੈਰੀ ਵਾਲੇ ਨੇ ਤਾਂ ਫਿਰ ਤਾਂ ਹੀ ਟਿਕਾਈ ਜੇ ਚੰਗੀ ਸੀ ਨਾ, ਕਿਉਂਕਿ ਡੈਰੀ ਵਾਲਾ ਮੈਂ ਉਵੇਂ ਟਿਕਾਉਂਦਾ ਨਹੀਂ ਜਿਹੜੀ ਮਾੜੀ ਮੈਂ।
ਪਾਣੀ ਪੀਣਾ। ਹਾਂ ਹਾਂ ਹਾਂ
ਹਾਂ, ਅੱਛਾ ਬਈ ਐਵੇਂ ਬਈ ਇਹਦਾ ਰੇਟ ਫਿਰ?
ਇਹਦਾ ਰੇਟ ਕੁਛ ਮਰਜ਼ੀ ਕਰੀ ਜਾਵੇ ਕੋਈ, ਇਹ ਕਿੰਨਾ ਕਹਿ ਲਵੇ, ਇੱਕ ਬਾਈ ਇਹਦਾ ਊਂ ਕਰਾ ਲਾ ਪੱਚੀ ਕਰਾ ਤੀਹ ਕਰਾ ਰੇਟ ਇਹਦਾ।
ਹੂੰ ਇੱਕ ਲੱਖ ਬਾਈ ਹਜ਼ਾਰ ਦੀ ਦੇ ਦਿਆਂਗੇ। ਠੀਕ ਆ ਬਾਈ, ਠੀਕ ਆ।
ਹਾਂ
ਅੱਛਾ, ਇੱਕ ਇਹ ਮੈਂ ਤੇ ਇੱਕ ਆ ਮੈਂ ਜਿਹੜੀ ਆਪਾਂ ਹੁਣ ਚੋ ਕੇ ਹਟਿਆ ਸੱਜਰ ਹਨਾ, ਤੇ ਇਹ ਦੋਵੇਂ ਜੇ ਕੋਈ ਭਰਾ ਕਵੇ, ਦੁੱਧ ਵਾਲਾ ਡੈਰੀ ਵਾਲਾ ਭਰਾ ਕਵੇ ਵੀ ਚੱਲ ਚੰਗੀਆਂ ਮਈਆਂ ਵੀ ਇਹ ਪੰਦਰਾਂ ਚੌਦਾਂ ਕਿਲੋ ਦੇਈ ਜਾਊਗੀ, ਉਹ ਚੱਲ ਵੀਹ ਕਿਲੋ ਕੋਈ ਮੰਨ ਲਾ ਸੋਲਾਂ ਸਤਾਰਾਂ ਦੀ ਮਹਿੰ ਦੀ ਐਵਰੇਜ ਨਿਕਲ ਜਾਊਗੀ ਦੋਵਾਂ ਮਈਆਂ ਦੀ।
ਹੂੰ ਨਹੀਂ ਹੂੰ ਹੂੰ
ਮੈਂ ਨਹੀਂ, ਦੋਵਾਂ ਮਈਆਂ ਦਾ ਮਿਲਾ ਕੇ ਹਨਾ, ਤੇ ਮਾਨ ਤਾਨ ਖੁੱਲਾ ਕਰ ਦੇਗਾ।
ਕਰ ਦਿਆਂਗੇ ਯਾਰ, ਜੇ ਜੋੜਾ ਲਊ ਨਾ ਕਰ ਦਿਆਂਗੇ,
ਠੀਕ ਆ, ਮੰਨ ਲਾ ਹਾਂ ਵੀ ਮਾਂ ਦੋ ਚਾਲੀ ਬਿਆਲੀ ਬਣਦਾ ਰੇਟ ਆਪਣਾ ਤੇ।
ਕਰ ਦਿਆਂਗੇ।
ਠੀਕ ਆ ਬਾਈ, ਲੈ ਮਿੱਤਰੋ ਦੋਵੇਂ ਮਈਆਂ ਜੀ
ਜੇ ਜੋੜਾ ਲਊ ਯਾਰ ਤੇਰੇ ਨਾਲ ਸਾਬਾ ਬੜਾ ਪੈਂਤੀ ਜੋੜਾ ਦੂੰਗਾ,
ਦੋ ਲੱਖ ਪੈਂਤੀ ਹਜ਼ਾਰ ਦਾ। ਠੀਕ ਆ ਬਾਈ, ਲੈ ਮਿੱਤਰੋ ਦੋ ਲੱਖ ਪੈਂਤੀ ਹਜ਼ਾਰ ਦਾ ਜੋੜਾ ਬਣ ਜਾਊਗਾ ਤੇ ਮਿੱਤਰੋ ਪੈਂਤੀ ਛੱਤੀ ਕਿਲੋ ਹੀ ਦੁੱਧ ਆ ਜਾਊਗਾ ਦੋਵਾਂ ਮਈਆਂ ਦਾ।
ਦੇ ਦਿਆਂਗੇ।
ਮੰਨ ਲਾ ਵੀ ਤੁਸੀਂ ਇਹਦਾ ਪੰਦਰਾਂ ਚੌਦਾਂ ਲਾ ਲਓ ਤੇ ਉਹਦਾ ਤੁਸੀਂ ਅਠਾਰਾਂ ਵੀਹ ਲਾ ਲਓ, ਮੰਨ ਲਾ ਪੈਂਤੀ ਚੌਂਤੀ ਦੇ ਆਸੇ ਐਵਰੇਜ ਆ ਜਾਊਗੀ।
ਹੂੰ
ਤੇ ਦੋਵੇਂ ਮਈਆਂ ਟਿਕਾਣੇ ਦੀਆਂ। ਗੱਲ ਕਾਰਵਾਈ ਤੁਸੀਂ ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ ਤੇ ਕਰਨੀ ਆ, ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ, ਸ਼ਹਿਰ ਕੋਟਕਪੂਰਾ, ਚੋਪੜਾ ਮੁਹੱਲਾ।
ਉਹਦੇ ਥਣਾ ਸੁਣਦੇ ਐ ਮਾਰਦੀ ਕਹਿੰਦਾ ਕੈਮਰਾ, ਉਹਨੂੰ ਪਾਣੀ ਪੀ ਲੈ, ਮੈਂ ਕਹਿੰਦੀ ਐ ਦਿਖਾ ਲਈ ਜਾਂ ਚੰਗੀ ਤਰ੍ਹਾਂ।
ਤੇ ਉਹਦਾ ਵਿਖਾ ਦੀ ਇੱਕ ਵਾਰੀ। ਨਹੀਂ ਹਜੇ ਮੈਂ ਕੱਚੀ ਆ ਬਾਈ, ਬਣੂਗੀ ਬਹੁਤ ਥੱਲੋਂ।
ਹਾਂ ਨਹੀਂ ਨਹੀਂ, ਮੈਂ ਨਾ ਪੂਰਾ ਬੋਰਾ ਲਾਉਣਾ ਯਾਰ, ਅਰੇ ਬਹੁਤ ਮੈਂ ਬਣਦੀ ਸੂਲ ਨਾਲ ਲਾ ਦੰਦੀ ਲੈ।
ਹਾਂ ਹਾਂ, ਕੱਚੀ ਮੈਂ ਦੱਸੀ ਜਾਂਦੀ ਆ, ਹਜੇ ਤਾਂ ਮੈਂ ਤਾਂ ਲੋਲਾ ਪਾਣ ਬਹੁਤ ਪਿਆ ਯਾਰ।
ਹੂੰ
ਹਾਂ, ਦਸ ਦਸ ਦਿਨ ਮੈंने ਅੱਠ ਦਸ ਦਿਨ ਲੈ ਜਾਣੇ ਬਾਈ, ਮੈਂ ਉੱਤੋਂ ਹੀ ਨਹੀਂ।
ਜੇ ਪਹੂ ਜੀ ਨਾ ਲਾਵੇ ਫੇਰ ਹੁੰਦਾ ਆ, ਮੈਂ ਨਾ ਕੋਈ ਕੀਤਾ ਹੀ ਨਹੀਂ ਉੱਪਰ ਇਹਨੇ।
ਹੂੰ ਹੂੰ ਪੱਠੇ ਪੁੱਠੇ ਖਾ ਲਏ ਹਨਾ।
ਵਧੀਆ ਸਾਹਮਣੇ ਪਾਣੀ ਟੁੱਟ ਪੈਂਦੀ ਆ, ਪੱਠਿਆਂ ਪੁੱਠਿਆਂ ਨੂੰ ਕੋਈ ਚੱਕਰ ਹੀ ਨਹੀਂ।
ਹੂੰ ਹੂੰ ਅੱਛਾ ਆਮਨੇ ਬਾਈ ਨੰਬਰ ਦੱਸਤਾ ਤੇ ਹੁਣ ਗੱਲਬਾਤ ਅਗਲੀ ਤੁਹਾਡੇ ਹੱਥ ਆ, ਠੀਕ ਆ, ਤੁਸੀਂ ਕਰਨੀ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।